ਰਾਮ ਰਹੀਮ ਅਤੇ ਹਨੀਪ੍ਰੀਤ ਜਿਹੜੇ ਕਿ ਬੇਅਦਬੀ ਮਾਮਲੇ ਦੇ ਵਿੱਚ ਮਾਸਟਰਮਾਈਂਡ ਨੇ ਉਸ ਨੂੰ ਲੈ ਕੇ ਲਗਾਤਾਰ ਹੁਣ ਸਿੱਖ ਜਥੇਬੰਦੀਆਂ ਇਸ ਗੱਲ ਨੂੰ ਲੈ ਕੇ ਭੜਕੀਆਂ ਹੋਈਆਂ ਨੇ ਤਾਂ ਸਿੱਖ ਜਥੇਬੰਦੀਆਂ ਨੇ ਇੱਕ ਵੱਡੀ ਮੰਗ ਕੀਤੀ ਹੈ ਕਿ ਹਨੀਪ੍ਰੀਤ ਨੂੰ ਅਰੈਸਟ ਕੀਤਾ ਜਾਵੇ ਤੇ ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਰਾਮ ਰਹੀਮ ਅਤੇ ਹਨੀਪ੍ਰੀਤ ਕੁਝ ਪਲਟਵਾਰਵੀ ਕੀਤੇ ਰਹੇ ਤੇ ਉਹਨਾਂ ਨੇ ਵੱਲੋਂ ਕਿਹਾ ਗਿਆ ਹੈ ਕਿ ਹਜੇ ਤੱਕ ਹਨੀਪ੍ਰੀਤ ਨੂੰ ਲੈ ਕੇ ਕੋਈ ਵੀ ਐਕਸ਼ਨ ਨਹੀਂ ਹੋਇਆ ਤੇ ਜੋ ਕਿ ਡੇਰਾ ਪ੍ਰੇਮੀ प्रदीप ਕਲੇਰ ਦੇ ਵੱਲੋਂ ਬਿਆਨ ਬਾਜ਼ੀ ਦਿੱਤੇ ਗੀਆਂ ਨੇ ਕਿ ਕਿਹਾ ਗਿਆ ਹੈ ਕਿ ਸਭ ਤੋਂ ਵੱਡੇ ਮਾਸਟਰਮਾਈਂਡ ਰਾਮ ਰਹੀਮ ਅਤੇ ਹਨੀਪ੍ਰੀਤ ਦੇ ਵੱਲੋਂ ਜਿਹੜੀ ਬੇਅਦਬੀ ਕਰਵਾਈ ਗਈ ਤੇ ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ 9 ਸਾਲ ਬਾਅਦ ਇੱਕ ਵੱਡਾ ਖੁਲਾਸਾ ਹੋਇਆ ਤੇ ਜਿਸ ਤੋਂ ਬਾਅਦ ਹੁਣ ਇੱਕ ਵੱਡਾ ਐਕਸ਼ਨ ਜਿਹੜਾ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈ ਕਿ ਐਕਸ਼ਨ ਹਨੀਪ੍ਰੀਤ ਤੇ ਹੋਣਾ ਚਾਹੀਦਾ ਤੇ ਤੁਰੰਤ ਹਨੀਪ੍ਰੀਤ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਤੇ ਹੁਣ ਇੱਕ ਵੱਡਾ ਝਟਕਾ ਫਿਰ ਤੋਂ ਜਿਹੜਾ ਪ੍ਰੇਮੀਆ ਨੂੰ ਲੱਗਿਆ ਹੈ ਤੇ ਉੱਥੇ ਹੀ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆਂ ਬੱਬਾ ਰਾਜਾ ਰਾਸਿੰਧਾ ਹੋਰ ਕੀ ਕਹਿਣਾ ਹੈ ਗੁਰੂ ਖਾਲਸੇ ਪਿਆਰਾ ਜੀਓ ਜੋ ਕਈ ਦਿਨਾਂ ਦਾ ਸੋਸ਼ਲ ਮੀਡੀਆ ਤੇ ਖਬਰ ਆ ਜਿਹੜੀ ਬੈਸਲ ਹੋ ਰਹੀ ਆ ਸ਼ਾਨਦਾਨ ਸਾਹਿਬ ਜੀ ਗੁਰਵਾਲ ਸਾਹਿਬ ਮਹਾਰਾਜਿਆਂ ਦੀ ਜਿਹੜੀ ਬੁਰਜਵਾਰ ਸਿੰਘ ਮਬਾਲਾ ਉਥੇ ਗੁਰੂ ਸਾਹਿਬ ਦਾ ਸ਼ੂਕਤ ਹੋਈ ਹੋਇਆ ਸੀ ਬਰਗਾੜੀ ਕਾਂਡ ਹੋਇਆ ਉਹ ਜਿਹੜਾ ਕੇਸ ਚੱਲਦੇ ਸਿੱਟਾਂ ਬਣੀਆਂ ਸੀ ਜਿਹੜੀ ਹੁਣ ਇਨਕੁਆਰੀ ਸਾਹਮਣੇ ਆ ਰਹੀ ਆ ਜੋ ਵੀ ਬਿਆਨ ਸਾਹਮਣੇ ਆ ਰਹੇ ਨੇ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਜਿਹੜਾ ਸਾਸੇਡੇ ਨਾਲ ਜੁੜਿਆ ਹੋਇਆ ਉਹਦੇ ਬਿਆਨ ਨੇ 165 ਦੇ ਤਹਿਤ ਵੀ ਜਿਹੜੀ ਸਾਰੀ ਸਾਜਿਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦਾ ਮਾਸਟਰਮਾਈਂਡ ਹਾਨੀਪ੍ਰੀਤ ਤੇ ਸੌਦੇ ਵਾਲਾ ਸਾਹ ਲ ਹਾਨੀਪ੍ਰੀਤ ਦੇ ਕਹਿਣ ਤੇ ਉਦੇ ਵਾਲੇ ਸਾਹਿਬ ਨੇ ਕਿ ਅੱਜ ਜੋ ਹਨੀਪ੍ਰੀਤ ਕਹਿੰਦੀ ਹੈ ਉਹ ਹੀ ਕਰ। ਵੀਡੀਓ 'ਚ ਗੱਲ ਚੱਲੀ ਜੋ ਵੀ ਉੱਥੇ ਵਾਰਤਾ ਹੋਈ ਉਹ ਪ੍ਰਦੀਪ ਕਲੇਰ ਦੇ ਜਿਹੜੇ ਪ੍ਰੇਮੀ ਆ ਉਹਦੇ ਬਿਆਨ ਨੇ ਇਹ। ਕਹਿੰਦਾ ਮੈਂ ਪਿੱਛੇ ਖੜਾ ਸੀ ਉਸ ਟਾਈਮ ਜਿਹੜਾ ਭਾਈ ਮਾਝੀ ਆ ਹਰਜਿੰਦਰ ਸਿੰਘ ਮਾਝੀ ਉਹਦੇ ਦੁਪਾਨ ਲੱਗੇ ਸੀ ਉੱਥੇ। ਉਹਨੇ ਉਹਦੀ ਪ੍ਰੇਰਣਾ ਸਰਦਕਾ ਜਿਹੜੇ ਸੀਗੇ ਪ੍ਰੇਮੀ ਉਹਨਾਂ ਨੇ ਸਾਰੇ ਲੋਕਾਂ ਦਾ ਤੇ ਉਹ ਦੁਬਾਰਾ ਉਹਨਾਂ ਨੇ ਸਿੱਖ ਧਰਮ ਆਪਣਾ ਲਿਆ ਪ੍ਰੇਮੀਆਂ ਤੋਂ ਦੁਬਾਰਾ ਉਹ ਜਿੱਧਰ ਆ ਕੇ ਛੱਡ ਕੇ ਡੇਰੇ ਨੂੰ ਜੋ ਕੋਈ ਗੱਲ ਸਾਰੀ ਉਥੇ ਪਤਾ ਲੱਗੀ ਕੱਟ ਹੋਇਆ ਜਿਹੜਾ ਤੇ ਇਹ ਗੱਲ ਡੇਰੀ ਵਾਲੇ ਸਾਹਬ ਕੋਲੇ ਗਈ ਉਹ ਸਾਰੇ ਉਥੇ ਖੜੇ ਸੀ ਜਦੋਂ ਉਹਨਾਂ ਨੇ ਕੋਈ ਗੁਰਮਤਾ ਕੀਤਾ ਹਵਾਲਾ ਗੁਰਮਤਾ ਕਹਦਾ ਨਦੀ ਮੀਟਿੰਗ ਹੋਈ ਉਹਦੇ ਵਿੱਚ ਫਿਰ ਹਨੀਪ੍ਰੀਤ ਨੇ ਕਿਹਾ ਵੀ ਜਿਵੇਂ ਉਹਨੇ ਸਾਡੇ ਲੋਕਾਂ ਤੇ ਸਿੱਟੇ ਪਹਿਰਾਮ ਚ ਸਿੱਟੇ ਨੇ ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਤੁਸੀਂ ਉਹ ਨੂੰ ਪਹਿਲਾਂ ਇਹ ਹੋਇਆ ਉਸ ਤੋਂ ਪਹਿਲਾਂ ਵੀ ਮਾਜੀ ਨੂੰ ਉਹ ਕਰੋ ਕਹਿੰਦਾ ਪ੍ਰਚਾਰ ਕਰ ਆਲਾ ਪੈਜੂਗਾ ਫਿਰ ਉਹ ਕਹਿੰਦੇ ਵੀ ਇਹਨਾਂ ਨੇ ਇਹਨਾਂ ਦੇ ਗੁਰੂ ਸਾਹਿਬ ਨੂੰ ਜਿਹੜਾ ਹੈ ਉਹ ਰੋਲਿਆ ਜਾਵੇ ਇਸ ਤਰ੍ਹਾਂ ਗਲੀਆਂ ਨਾਲੀਆਂ ਦੇ ਵਿੱਚ ਉਹ ਸਾਰਾ ਹਨੀਪ੍ਰੀਤ ਨੇ ਕਿਹਾ ਜੋ ਇਹ ਜਿਹੜਾ ਸੌਦੇ ਵਾਲਾ ਸਾਧ ਆਪਨੇ ਕਹਿਤਾ ਵੀ ਜੋ ਇਹ ਕਹਿੰਦੀ ਉਹ ਵੀ ਕੁਝ ਕਰੂ ਫਿਰ ਕਈ ਕਰੋੜ ਰੁਪਏ ਦਾ ਜਿਹੜਾ ਸੌਦਾ ਤੈਹ ਹੋਇਆ ਜੋ ਵੀ ਕੁਝ ਹੋਇਆ ਸਭ ਨੂੰ ਪਤਾ ਮਾਸਟਰਮਾਈਂਡ ਹਨੀਪ੍ਰੀਤ ਤੇ ਸੌਦੇ ਵਾਲਾ ਸਾਧ ਨੇ ਇਹ ਸਾਰੀ ਕਲੀਅਰ ਹੋ ਗਈ ਹੁਣ ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਲਿਆਉਣਾ ਪ੍ਰੋਟੈਕਟ ਬਲੰਟ ਤੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਲਿਆ ਕੇ ਮੋਦੀਆ ਪਾਉਣ ਸਾਰਾ ਕੁਝ ਦੱਸੂ ਜਿਹੜੀ ਉਹ ਹਨੀਪ੍ਰੀਤਾ ਉਹਨੂੰ ਵੀ ਲਿਆ ਕੇ ਲੈਡੀਜ਼ ਪੁਲਿਸ ਉਤੇ ਵੀ ਪੜਾ ਚਾੜੇ ਪਤਾ ਲੱਗੇ ਇਹਨਾਂ ਨੂੰ ਦੀਵੀਾ ਜਦ ਵੀ ਕਿਵੇਂ ਕਰਾਈਦੀ ਆ ਸਾਰਾ ਕੁਝ ਦੱਸਣਗੇ ਤੇ ਸਪਸ਼ਟ ਹੈ ਉਸ ਦੇਰੇ ਪ੍ਰੇਮੀ ਦੇ ਬਿਆਨ ਨੇ ਵੀ ਇਹ ਮਾਸਟਰਮਾਈਂਡ ਨੇ ਸਾਰਾ ਕੁਝ ਇਹਨਾਂ ਦੇ ਕਹਿਣ ਤੇ ਹੋਇਆ ਤੇ ਫਿਰ ਸਰਕਾਰਾਂ ਹੁਣ ਢਿੱਲ ਕਿਉਂ ਵਜਾਉਂਦੀਆਂ ਨੇ ਜਾਂ ਸਰਕਾਰਾਂ ਕਹਿੰਦੀਆਂ ਇਹ ਸਿੱਖ ਨੂੰ ਅੱਗੇ ਪਾ ਦੋ ਜਾਂ ਇਹ ਕੇਸ ਇਤੋਂ ਸੀਬੀਆਈ ਦੀ ਜਾਂਚ ਮੰਗ ਰਹੇ ਨੇ ਕਿਉਂ ਕਾਦੀ ਜਾਂਚਾਂ ਚਾਹਦੀਆਂ ਪੜਤਾਲਾਂ ਜਦੋਂ 165 ਦੇ ਉਹਨਾਂ ਨੇ ਜ਼ੁਰਮਾ ਕਬੂਲ ਕਰ ਲਿਆ ਸਾਰਾ ਕੁਝ ਕਹਿ ਦਿੱਤਾ ਫਿਰ ਹੁਣ ਜਾਂਚਾਂ ਕਾਦੀਆਂ ਹੁਣ ਸਰਕਾਰ ਨੂੰ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਨੂੰ ਲਿਆ ਕੇ ਪੂਰੀ ਤਫ਼ਤੀਸ਼ ਕੀਤੀ ਜਾਵੇ ਉਹਨਾਂ ਦੇ ਕੇਸ ਜਿਹੜੇ ਹੈਗੇ ਨੇ ਦਰਜ ਕਰਕੇ ਦੁਬਾਰਾ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਪਤਾ ਲੱਗੇ ਗੁਰੂ ਸਾਹਿਬ ਦੀ ਇਹਨਾਂ ਨੇ ਬਿਆਦਵੀ ਕੀਤੀ ਆ ਤੇ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਆ ਉਸ ਟਾਈਮ ਹੁਣ ਬਾਦਲ ਕਾ ਲਾਣਾ ਜਵਾਬ ਦੇਵੇ ਉਸ ਟਾਈਮ ਉਹਨਾਂ ਦੀ ਸਰਕਾਰ ਸੀਗੀ ਉਦੋਂ ਵੀ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਸੀ ਵੱਡੇ ਬਾਦਲ ਦੇ ਕਹਿਣ ਤੇ ਜਿਹੜੀ ਤਲਾਸ਼ੀ ਮੁਹਿੰਮ ਰੁਕਾਈ ਗਈ ਸੀ ਜਿਹੜਾ ਉਸ ਟਾਈਮ ਤਲਾਸੀ ਲੈਂਦਾ ਸੀ ਗੁਰੂ ਗ੍ਰੰਥ ਸਾਹਿਬਾ ਹਰ ਜਿਹੜਾ ਜੋ ਬਾਹਰ ਬਾਹਲੇ ਤੋਂ ਚੋਰੀ ਹੋਇਆ ਸੀ ਬਰਗਾਲੀ ਦੀ ਤਲਾਸ਼ੀ ਲੈ ਰਹੇ ਸੀ ਹੋਰ ਪਿੰਡਾਂ 'ਚ ਤਲਾਸ਼ੀ ਲੈ ਰਹੇ ਸੀ ਜਦੋਂ ਪ੍ਰੇਮੀਆਂ ਦੇ ਘਰ ਪਹੁੰਚੇ ਤਲਾਸ਼ੀ ਲੈਣ ਵਾਸਤੇ ਜਿਹੜਾ ਆਪਣੇ ਸਤਪਾਲ ਸਿੰਘ ਆ ਇਨਸਪੈਕਟਰ ਇਹਦਾ ਹੁਣ ਇਹਨੇ ਨੌਕਰੀ ਛੱਡੀ ਆ ਉਹਦੇ ਨਾਮ ਨੇ ਵੀ ਜਦੋਂ ਅਸੀਂ ਨਜ਼ਦੀਕ ਪਹੁੰਚ ਕੇ ਸਾਰੇ ਕਾਰਵਾਈ ਦੇ ਪ੍ਰੇਮੀਆਂ ਦੇ ਘਰਾਂ ਦੇ ਵਿੱਚ ਵੜ ਗਏ ਸਾਰੇ ਪਿੰਡ ਦੇ ਤਲਾਸ਼ੀ ਲੈ ਲਈ ਪ੍ਰੇਮੀਆਂ ਦੇ ਘਰਾਂ ਦੇ ਵਿੱਚ ਬੜੇ ਉਸ ਤੋਂ ਬਾਅਦ ਮੈਨੂੰ ਐਸਐਸਬੀ ਦਾ ਫੋਨ ਆਇਆ ਉਹ ਕਹਿੰਦਾ ਇਸੇ ਕੰਮ ਬੰਦ ਕਰ ਦਿਓ ਇਹ ਦੁਕਾਨਾਂ ਤਫਸੀਲ ਨਹੀਂ ਕਰਨੀ ਇਹ ਦੁਕਾਨ ਕੋਈ ਤਲਾਸ਼ੀ ਨਹੀਂ ਰਹਿਣੀ ਕਹਿੰਦਾ ਮੈਂ ਕਿਹਾ ਸੀ ਐਸਪੀ ਸਾਹਿਬ ਨੂੰ ਵੀ ਹੁਣ ਤਾਂ ਕੰਮ ਨੇੜੇ ਲੱਗਿਆ ਕਿ ਉਹਨਾਂ ਤੋਂ ਆਡਰ ਆ ਗਿਆ ਉਹ ਤੋਂ ਆਡਰ ਕਿਹਨੇ ਬਾਦਲ ਇਹਨਾਂ ਦਾ ਵੀੜਾ ਕੱਖ ਨਹੀਂ ਹੋਰ ਹੋਰ ਕੀ ਹੋਊਗਾ ਇਹਨਾਂ ਨੇ ਆਪ ਹੀ ਕਿਹਾ ਸੀ ਜੀ ਦਾ ਜੀਨੇ ਗੁਰੂ ਨਾਨਕ ਸਾਹਿਬ ਨਾਲ ਇਹ ਵਿਆਧਵੀ ਕੀਤੀ ਜਾਂ ਕਰਵਾਈ ਹੈ ਜਿਨ੍ਹਾਂ ਦਾ ਹੱਥਾਂ ਨਾਲ ਦਾ ਕੱਖ ਨਾਲ ਰਿਹਾ ਹੁਣ ਕੀ ਆ ਇਹਨਾਂ ਦੇ ਪੱਲੇ ਪੱਲੇ ਹੁਣ ਫੇਰ ਜਿਹੜੇ ਇਲੈਕਸ਼ਨ ਲੜਨ ਨੂੰ ਫਿਰਦੇ ਨੇ ਦੁਬਾਰਾ ਫਿਰ ਸੱਤਾ ਪਾਉਣ ਨੂੰ ਫਿਰਦੇ ਨੇ ਹੁਣ ਸੰਗਤ ਨੇ ਦੇਖਣਾ ਵੀ ਇਹਨਾਂ ਦਾ ਕੀ ਅਸਰ ਹੋਣਾ ਚਾਹੀਦਾ ਇਹ ਤੁਹਾਡੇ ਤੇ ਡਿਪੈਂਡ ਕਰਦਾ ਜਿਹੜੇ ਚਾਪਲੂਸ ਕੌਲੇ ਚੱਕ ਚੱਟ ਉਹਨਾਂ ਦੇ ਝੰਡੇ ਚੱਕੀ ਕਰਦੇ ਨੇ ਉਹ ਵੀ ਬਰਾਬਰ ਦੇ ਦੋਸ਼ੀ ਨੇ ਜਿਹੜਾ ਉਹਨਾਂ ਦੀ ਮਦਦ ਕਰੂਗਾ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਨਾ ਸੰਗਤ ਨੂੰ ਕਹਿਣਾ ਚਾਹੁੰਨਾ ਗੁਰੂਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ ਸਭ ਦੇ ਜਗ ਜाहिर ਹੋ ਗਿਆ ਸਾਰਾ ਕੁਝ ਸੀ ਤਾਂ ਪਹਿਲਾਂ ਤੋਂ ਹੀ ਸਾਰੀ ਜੱਸੀ ਬੰਦੀਆਂ ਕਹਿੰਦੀ ਨੇ ਸਾਰੇ ਪਹਿਲਾਂ ਤੋਂ ਹੀ ਕਹਿੰਦੇ ਆ ਜੀ ਇਹਨਾਂ ਨੂੰ ਫੜੋ ਜਦ ਵੀ ਇਹਨਾਂ ਨੇ ਟੋਲ ਮਟੋਲ ਕਰਦੇ ਰਹੇ ਵੀ ਇਹ ਇਹਨਾਂ ਦਾ ਹੱਥ ਆਇਆ ਹੀ ਨਹੀਂ ਦੇਖੋ ਸਾਰਾ ਕੁਝ ਸਾਹਮਣੇ ਆ ਗਿਆ ਤਫ਼ਤੀਸ਼ ਪੁਲਿਸ ਕਰੇ ਸਰਕਾਰ ਕਰੇ ਇਹਨਾਂ ਨੂੰ ਲਿਆ ਕੇ ਮੁੱਦਾ ਪਾਵੇ ਪੱਟਾ ਚੜੇ ਜਿਵੇਂ ਹੋਰਾਂ ਤੇ ਚੜਦਾ ਫਿਰ ਸਾਰਾ ਕੁਝ ਸਾਹਮਣੇ ਆ ਜਾਊਗਾ ਕੱਲੀ ਕੱਲੀ ਗੱਲ ਦਾ ਫਿਰ ਆਪਦੇ ਮੂੰਹੋਂ ਦੱਸਣਗੇ ਇਹ ਜਦੋਂ ਇਹਨਾਂ ਤੇ ਪੱਟਾ ਚੜਿਆ ਕਾਰੇ ਸਰਕਾਰ ਨੇ ਜਕਰਨਾ ਕੋਈ ਨਹੀਂ ਲਿਆ ਸਕਦੀ ਆ ਉਥੋਂ ਕੁਝ ਨਹੀਂ ਕਹਿੰਦੇ ਉਹ ਬਸ ਕਿਉਂਕਿ ਵੋਟਾਂ ਲੈਣੀਆਂ ਹੁੰਦੀਆਂ ਸਰਕਾਰਾਂ ਨੇ ਹੁਣ ਆ ਇਲੈਕਸ਼ਨ ਦਾ ਟਾਈਮ ਆ ਮੈਂ ਸਾਰਿਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹਣਾ ਆ ਆਰਐਸ ਬੀਜਪੀ ਨੂੰ ਬਾਦਲ ਲਾਣਾ ਕਾਂਗਰਸ ਆਪ ਵਾਲੇ ਜਿਹੜਾ ਨੇ ਮੌਜੂਦਾ ਨੇ ਜਿਨ੍ਹਾਂ ਨੇ ਵੀ ਹੱਥ ਚੱਕੀ ਹੋਈ ਆ ਇਹਨਾਂ ਨੂੰ ਕਿਸੇ ਨੂੰ ਉਹਨਾਂ ਵੋਟਰ ਪਾਓ ਉਹ ਜਿਹੜੇ ਚੰਗੇ ਉਮੀਦਵਾਰ ਖੜਨਗੇ ਖੜੇ ਸਾਹਮਣੇ ਖੜਾ ਕੋਸ ਆ ਜਾਣਾ ਉਹਨਾਂ ਨੂੰ ਵੋਟਾਂ ਪਾਓ ਉਹਨਾਂ ਨੂੰ ਤਾਕਤ ਦਿਓ ਜੇ ਕਿਸਾਨੀ ਬਚਾਉਣੀ ਆ ਜੇ ਜਵਾਨੀ ਬਚਾਉਣੀ ਆ ਜੇ ਪੰਜਾਬ ਨੂੰ ਕੋਸ ਹਾਲ ਬਣਾਉਣਾ ਤਾਂ ਇਹਨਾਂ ਸਾਰੀਆਂ ਪਾਰਟੀਆਂ ਤੋਂ ਖਿਹੜਾ ਸੜਾ ਕੇ ਚੰਗੇ ਬੰਦੇ ਅਕਸਾਲੇ ਜਿਹੜੇ ਪੰਜਾਬ ਦਾ ਭਲਾ ਕਰਨ ਚਾਹੁੰਦੇ ਮੈਨਸ ਪੰਜਾਬ ਦੇ ਲੋਕੋ ਦੱਸਣ ਵੀ ਇਹੀ ਪਾਰਟੀਆਂ ਰਹਿਣਗੀਆਂ ਕਾਂਗਰਸ ਬੀਜੇਪੀ ਆਪ ਵਾਲੇ ਤੇ ਬਾਦਲ ਲਈ ਇਹੀ ਰਹਿ ਗਏ ਲੋਕਾਂ ਦੇ ਵਿੱਚ ਵੀ ਇਹ بار-बार ਇਹਨਾਂ ਨੂੰ ਸੱਤਾ ਦੇਈ ਜਾਈਏ। ਹੋਰ ਕੋਈ ਬੰਦਾ ਪੋਲਿਟਿਕਸ ਖੜ ਨਹੀਂ ਸਕਦਾ, ਹੋਰ ਕੋਈ ਨਹੀਂ ਆ ਸਕਦਾ ਬਹੁਤ ਨੌਜਵਾਨ ਨੇ, ਥੋੜੇ ਲਿਖੇ। ਕਿਸਾਨਾਂ ਦੇ ਵੀ ਮਜ਼ਦੂਰ ਭਾਈਚਾਰੇ ਦੇ ਵੀ ਸਾਰਿਆਂ ਦੇ ਗਰੀਬ ਜਥੇਬੰਦੀਆਂ ਨੇ ਜਿਹੜੀਆਂ ਮਜ਼ਦੂਰਾਂ ਦੀ ਉਹ ਵੀ ਆਪਣੇ ਦੇ ਬੰਦੇ ਖੜੇ ਕਰਨ ਡਾਕਟਰ ਦੀਤੂ ਜਿਸ ਤਰ੍ਹਾਂ ਐਸਸੀ ਸਮਾਜ ਦੇ ਰਿਹਾ ਉਹ ਖੜੀ ਹੋ ਗਏ। ਹੋਰ ਬਹੁਤ ਸਾਰੇ ਬੌਧਨ ਮੁਕਤੀ ਸਮਾਜ ਮੋਰਚਾ ਵਾ। ਬਾਮ ਸ਼ੇਪ ਆ। ਬਹੁਤ ਬੰਦੇ ਨੇ ਬਹੁਜਰ ਸਮਾਜ ਪਾਰਟੀ ਵੀ ਬਦੇ ਚੰਗੇ ਬੰਦੇ ਦਵੇ ਪਰ ਜਦੋਂ ਇਹ ਬਹੁਜਰ ਸਮਾਜ ਪਾਰਟੀ ਜੇ ਜਾ ਕੇ ਆਰਐਸਐਸ ਨੂੰ ਤਿੰਬੜ ਦੇ ਲੱਤਾਂ ਨੂੰ ਉਹ ਤੋਂ ਗਲਤ ਹੋ ਜਾਂਦਾ ਸਾਡੀ ਲੜਾਈ ਕੀ ਆ ਇਹੀ ਆ ਲੜਾਈ ਵੀ ਅਸੀਂ ਆਰਐਸਐਸ ਵੀਏ ਨੂੰ ਸਰਤਾ ਤੋਂ ਨੰਮੇ ਕਰਨਾ ਤੇ ਉਦੋਂ ਸਾਰੇ ਮਸਲੇ ਹੱਲ ਹੋਣੇ ਆ ਗੁਰੂਗ੍ਰਾਮ ਸਾਹਿਬ ਮਾਹਰੇ ਬਿਆਦਮੀਆਂ ਦਾ ਮਸਲਾ ਬੰਦੀ ਸਿੰਘਾਂ ਦੀ ਰਿਹਾਈ ਆ ਭਾਈ ਅਮਰਪਾਲ ਸਿੰਘ ਸਣੇ ਭਾਈ ਜਗਤਾਰ ਸਿੰਘ ਜਿਹਾ ਸਾਰੇ ਫੇਰ ਹੀ ਪੰਜਾਬ ਦਾ ਪਾਣੀ ਬਚੂ ਪੰਜਾਬ ਦੇ ਕਿਸਾਨੀਆਂ ਦੇ ਮੰਗਾ ਮਜ਼ਦੂਰਾਂ ਦੀਆਂ ਮੰਗਾ ਜਿਹੜੇ ਸਾਡਾ ਪੰਜਾਬ ਬਚਾਉਣ ਦਾ ਫੇਰ ਹੀ ਅਸੀਂ ਕੋਈ ਹੱਲ ਕੱਢ ਸਕਦੇ ਜੇ ਚੰਗੇ ਬੰਦੇ ਆਉਣਗੇ ਇਸ ਕਰਕੇ ਸਰਕਾਰ ਨੂੰ ਅਪੀਲ ਆ ਜਿਹੜੀ ਗੁਰੂ ਨਾਨਕ ਸਾਹਿਬ ਮਾਹਰ ਵਿਅਦਵੀ ਦਾ ਮਾਮਲਾ ਚੱਲ ਰਿਹਾ ਭੱਗਿਆ ਹੋਇਆ ਇਹਨੂੰ ਤੁਰੰਤ ਸੁਨਾਰੀਆ ਝੀਲ ਦੇ ਬੰਦ ਢੁੱਠੇ ਸੌਦੇ ਜਿਹੜੇ ਸਾਧਨ ਉਤੇ ਹਨੇ ਬ੍ਰੀਤ ਨੂੰ ਬਰਾਂਡਾਉਂ ਦੇ ਲਿਆ ਕੇ ਇਨਾਂ ਦੀ ਪੂਰੀ ਤਫ਼ਤੀਸ਼ ਕੀਤੀ ਜਾਵੇ ਇਨਾਂ ਦੇ ਪੂਰਾ ਘੋਟਾ ਫੇਰਿਆ ਜਾਵੇ ਪਤਾ ਲੱਗੇ ਕਿ ਐਸੇ ਆ ਕੇ ਇੱਥੇ ਪਰਵੱਦਨ ਸੁਣਾਉਂਦਾ ਬਾਰ-ਬਾਰ ਉਹਨੂੰ ਇਹ ਜਿਹੜੇ ਹੈਗੇ ਪਰਲੋਲਾ ਦਿੰਦੇ ਨੇ ਇਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਨੇ ਇਹੋ ਜਿਹੇ ਕੰਦੇ ਸ਼ਖਸ